ਦੋਵੇਂ ਦਰ ਕੋ ਸ਼ਾਹਪੁਰ ਜੀ ਜਿੱਤੇ ਸਾਡੇ પતિ ਦੀ ਜਦੋਂ ਯਾਰ ਕੀ ਐਕਸੀਡੈਂਟ ਕਿਵੇਂ ਹੋਈ ਹਾਂਜੀ ਉਹ ਮੇਰੇ પતિ ਸਤਨਾਮ ਸਿੰਘ 4 ਤਰੀਕ ਨੂੰ ਛੁੱਟੀ ਆਏ ਆਈਟੀਪੀਪੀ ਦੇ ਜਵਾਨ 43 ਬਟਾਲੀਅਨ Shimla ਤੋਂ ਹਾਂਜੀ ਰਿਸ਼ਤੇਦਾਰ ਨੂੰ ਮਿਲਣ ਜਾਣ ਦੇ ਭੋਨੇ ਵਾਲੇ ਸਾਈਡ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ ਉਹਨਾਂ ਦੀ ਬੋਡੀ ਨੂੰ ਲੈ ਕੇ ਗਏ ਨੇ ਬਟਾਲੇ ਪੋਸਟ ਵਾਰਟ ਮੋਕਾ ਦੇ ਪਲੀਜ਼ ਕਹੋ ਕੀ ਮੋਕਾ ਦਿੱ ਉਸ ਨੂੰ ਕਿ ਕੋਈ ਕਾਰਵਾਈ ਕੀਤੀ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਹੈ ਜਿੰਦ ਤੱਕ ਕੋਈ ਕੀ ਮੰਗ ਕਰਦੇ ਆਂ ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਆਂ ਕਿ ਛੋਟੇ ਇਹ ਬੱਚੇ ਇਹਨਾਂ ਨੂੰ ਸਾਬ ਦਿੱਤਾ ਜਾਵੇ ਇਸੇ ਪਰਿਵਾਰ 'ਚ ਕੰਮ ਕੰਮ ਹੁੰਦਾ ਉਹਨਾਂ ਦੇ ਭਰਾ ਨੇ 4 ਬਾਕੀ ਉਹ ਆਪਣੇ ਅਲੱਗ-ਅਲੱਗ ਪਰਿਵਾਰ 'ਚ ਰਹਿੰਦੇ ਨੇ ਮੇਰੇ ਕੋਲ ਮੇਰੇ ਦੋ ਬੱਚੇ ਆ ਤੇ ਮੈਂ ਤੇ ਮੇਰੇ ਪਤੀ ਜਿਨ੍ਹਾਂ ਦੀ ਡੈਥ ਹੋ ਗਈ ਹਾਂਜੀ ਮੈਨੂੰ ਇਨਸਾਫ ਦੀ ਮੰਗ ਇਹ ਜੀ ਪੋਨੇ ਸੇ ਦਾ ਟਾਈਮ ਸੀਗਾ ਇੱਥੋਂ ਗਏ ਨਹੀਂ ਜੀ ਸਾਨੂੰ ਸਾਰ ਨੂੰ ਮਿਲਣ ਆਪਏ ਨੇ ਤੇ ਮਿਲ ਕੇ ਤੇ ਮੇਰੇ ਖਾਲ ਆ ਰਹੇ ਸੀ ਤੇ ਸਾਨੂੰ ਕੋ ਟਰਾਲੀ ਟਰੈਕਟਰ ਤੇ ਆਇਆ ਤੇ ਉਹ ਪ੍ਰਚਾਰਤਾ ਉਹਨਾਂ ਜੀ ਤੇ ਉਹ ਟਰਾਲੀ ਛੱਡ ਕੇ ਉੱਥੇ ਭੱਜ ਗਏ ਨੇ ਆਪ ਤੇ ਸਾਨੂੰ ਕੋਈ 15-20 ਮਿੰਟ ਬਾਅਦ ਪਤਾ ਲੱਗਾ ਵੀ ਸਾਡਾ ਬੰਦਰ ਉੱਥੇ ਇਦਾਂ ਪਿਆ ਵਾ ਜਦੋਂ ਅਸੀਂ ਜਾ ਕੇ ਵੇਖਿਆ ਤਾਂ ਡੈੱਡ ਹੋ ਚੁੱਕਾ ਜੀ ਨੁਕਰੀ ਨੁਕਰੀ ਕਰਦੇ ਹਾਂ ਜੀ ਆਰਟੀਬੀਬੀ ਦੀ ਨੁਕਰੀ ਜੀ ਆਰਟੀਬੀਬੀ ਇੰਡੀਅਨ ਤੇ ਪਰ ਪਲੀਜ਼ ਮੋਕ ਕੋ ਜੋ ਫੀਸ ਵਗੈਰਾ ਆਈ ਸੀ ਹਾਂਜੀ ਕਰਾਈ ਸੀ ਪਰ ਆਡੀ ਸੁਣਵਾਈ ਕੋਈ ਨਹੀਂ 6 ਘੰਟੇ ਜੀ ਮਹਾਰਾਜ ਉੱਥੇ ਉਹਨਾਂ ਦੀ ਡੈਡ ਬੋਡੀ ਬੋਡੀयां ਤਾਂ ਪੀਸ ਰਕਦੇ ਉੱਪਰ ਵੇਖੋ ਦੇਸ਼ ਦਾ ਰਖਵਾਲਾ ਹੋਵੇ 6 ਘੰਟੇ ਲਾਸ਼ ਉਹਨਾਂ ਦੀ ਡੈਡ ਬੋਡੀ ਸਰਕ ਤੇ ਪਈ ਹੋਵੇ ਤੇ ਇਹ ਕਿੱਧਰ ਦਾ ਇਹ ਪ੍ਰਸ਼ਾਸਨ ਕਿੱਥੇ ਸੀ ਮੈਂ ਪ੍ਰਸ਼ਾਸਨ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਕਿੱਥੇ ਸੀਗੀ ਦੇਸ਼ ਦਾ ਇੱਕ ਦੇਸ਼ ਦਾ ਰਖਵਾਲਾ ਹੋਵੇ ਫੌਜੀ ਆਦਮੀ ਹੋਵੇ ਤਾਂ ਉਹਦੀ ਲਾਸ਼ ਸਰਕ ਤੇ ਰੋਲੇ ਤੇ ਉਹਦੇ ਵਿੱਚ ਉਹਤ ਮੰਤ ਮੰਤ ਭਾਗੀ ਮੈਂ ਤੁਹਾਨੂੰ ਕੀ ਕਹਿ ਸਕਾਂ ਮੈਂ ਤੁਮ ਕੀ ਮੈਂ ਅਗੇ ਕੀ ਬੋਲਾਂ ਹੋ ਡੈਡ ਬੜੀ ਆ ਸਰਕਾਰਾਂ ਦਾ ਹਾਲ ਜੀ ਸਾਡੀਆਂ ਦਾ ਹੋ ਡੈਡ ਬੜੀ ਕਿੱਥੇ ਡੈਡ ਬੜੀ ਆਪਣਾ ਪੋਸਟਮਾਰਮ ਤੇ ਗਈ ਹੈ ਜੀ ਕੀ ਮੰਗ ਕਰਦੇ ਮੰਗਾਂ ਨੂੰ ਇਨਸਾਫ ਚਾਹੀਦਾ ਜੀ ਜੋ ਜਿੰਨੇ ਨੂੰ ਮਤਲਬ ਜਿੰਨਾ ਕਤਲ ਕੀਤਾ ਤਲੇ ਦੇ ਕੇ ਹਾਨੂੰ ਨੂੰ ਪਤਾ ਟਰਾਲੀ ਟਰੈਕਟਰ ਉੱਥੇ ਆ ਜੀ ਟਰਾਲੀ ਟਰੈਕਟਰ ਉੱਥੇ ਆ ਤੇ ਤੁਸੀਂ ਕੋ ਵੇਖ ਲੈਣਾ ਵੀ ਕੌਣ ਅੱਗੇ ਆਉਂਦਾ ਕਿਹਦਾ ਟਰਾਲੀ ਟਰੈਕਟਰ ਆ ਕਿਵੇਂ ਉਹਨੂੰ ਉਹਦੀ ਡੈਥ ਹੋਈ ਹੈ ਕਿਵੇਂ ਉੱਤੇ ਚਾਰਿਆ ਗਿਆ ਉਹਦੇ ਉੱਤੇ ਕਿ ਕਹਿੰਦੇ ਉਹਨੂੰ ਉਹ ਤਾਂ ਉਹਨੂੰ ਪਤਾ ਜਾਂ ਮਾਲਕ ਨੂੰ ਪਤਾ ਜੀ ਜਾਂ ਜਿਹਨੂੰ ਥਲੇ ਦਿੱਤਾ ਜਿਹਨੇ ਉਹਨੂੰ ਪਤਾ ਸਾਨੂੰ ਤਾਂ ਇਨਸਾਫ ਚਾਹੀਦਾ ਇਸ ਤਰ੍ਹਾਂ ਸੰਗੋਦਣਾ ਜੀ ਸਨਕਤ ਹੋਈ ਆ ਜੀ ਟਰੈਕਟਰ ਵਾਲੇ ਦੀ ਨਹੀਂ ਜੀ ਨਹੀਂ ਉਹਦੇ ਟਰਾਲੀ 6 ਘੰਟੇ ਸਰ 6 ਘੰਟੇ ਅੱਥਰ ਰੋਲਦੀ ਨਹੀਂ ਲਾਤਾ 6 ਘੰਟੇ ਟਰੈਕਟਰ ਦਾ ਸਵਿਚ ਔਨ ਰਿਹਾ ਜੀ ਕਿਸੇ ਨੇ ਬੰਦ ਨਹੀਂ ਕੀਤਾ ਆਉਣ ਵੀ ਛੱਡ ਕੇ ਭੱਜ ਗਿਆ ਟਰੈਕਟਰ ਸਰ ਜੇ ਜਿੰਨਾ ਖਸੂਰ ਆ ਸਭ ਟਰਾਲੀ ਵਾਲੇ ਦਾ ਖਸੂਰ ਟਰੈਕਟਰ ਵਾਲੇ ਦਾ ਜੇ ਉਹ ਸਹੀ ਹੁੰਦਾ ਉਹ ਤੋਂ ਭੱਜਦਾ ਨਾ ਟਰਾਲੀ ਛੱਡ ਕੇ ਤੇ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਸਨ ਨੂੰਨ ਸਾਬ ਦਿੱਤਾ ਜਾਵੇ ਛੋਟੇ ਦੋ ਬੱਚੇ ਨੇ ਉਹਦੇ ਛੋਟੇ ਛੋਟੇ ਤੇ ਉਹਨਾਂ ਦਾ ਕੁਝ ਸੋਚਿਆ ਜਾਵੇ ਸਤਲਮ ਸਿੰਘ ਸੋਨੂ ਪੁੱਤ ਜਗENDER ਸਿੰਘ ਸ਼ਾਹਪੁਰ ਜਾਜੰਦਾ ਰਹਨਣਾ ਜੀ ਆਈਟੀਪੀਪੀ ਵਿੱਚ ਨੌਕਰੀ ਕਰਦਾ ਹੈਗਾ ਤੇ ਕਿਸ਼ਮਲੇ ਨੌਕਰੀ ਕਰਦਾ ਹੈਗਾ ਇਹ ਇਹ ਚੰਗੀ ਤੋਂ ਪਿੰਡ ਭੋਨੇਾਲ ਪਿੰਡ ਤੇ ਭੋਨੇਾਲ ਤੋਂ ਚੰਗੀ ਨੂੰ ਆ ਰਿਹਾ ਹੈਗਾ ਰਸਤੇ ਵਿੱਚ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਦਾ ਜੀ ਇਹਦੀ ਤੇ ਡੈੱਡ ਮੋਡੀ ਸਿਵਲ ਅਸਤੋਲ ਪਟਿਆਲਾ ਪੋਸਟ ਮੋਨ ਤੋਂ ਵਾਸਤੇ ਭੇਜੀ ਆ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ ਚ ਲੈ ਲਿਆਵਾ ਇਸ ਸਬੰਧੀ ਤੇ ਮਕਦਮਾ ਦਰਜ ਕਰਤਾ ਗਿਆ ਸਰ ਕਿਹੜੇ ਵਿਅਕਤੀ ਦੇ ਲਾਭਿਕੰ ਕਰਮ ਕਰਕੇ ਅੱਜ ਸਰ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ ਚ ਲਿਆਵਾ ਅਨੁੰਤਮ ਤੇ ਮਕਦਮਾ ਦਰਜਿਆ ਇਸ ਤੋਂ ਬਾਅਦ ਤੇ ਤਸਦੀਕ ਕਰਕੇ ਉਹਨੂੰ ਵਿੱਚ ਨਾਮਜ਼ਦ ਕੀਤਾ ਜਾਵੇ